ਭਗਵੰਤ ਮਾਨ ਜਿਹੜਾ, ਉਹਨੂੰ ਤਾਂ ਮੈਂ ਜੋ ਸਮਝਦਾ, ਉਹਨੂੰ ਤਾਂ ਮੈਂ ਇਹ ਸਮਝਦਾ ਕਿ ਉਹ ਤਾਂ ਇੱਕ ਸ਼ੇਖ ਚਿੱਲੀ ਹੈ। ਉਹਨੂੰ ਤਾਂ ਸਿਰਫ ਬਿਨਾਂ ਜਿਹੜਾ ਉਹ ਚੁਟਕਲਿਆਂ ਤੋਂ ਹੋਰ ਕੁਛ ਨਹੀਂ। ਚੁਟਕਲੇਬਾਜ਼ ਸ਼ੇਖ ਚਿੱਲੀ ਮੁੱਖ ਮੰਤਰੀ ਹੈ ਤੇ ਉਹ ਤੇ ਕੇਜਰੀਵਾਲ ਦਾ ਇੱਕ ਪਿੱਠੂ ਬਣਿਆ, ਤੇ ਜੋ ਕੇਜਰੀਵਾਲ ਕਹਿ ਰਿਹਾ, ਕੇਜਰੀਵਾਲ ਜਿਹੜਾ ਉਹ ਬਾਣੀਆ ਪੁੱਤ ਜਿਹੜਾ ਕਦੇ ਵੀ ਕਿਸਾਨ ਦਾ ਹਮਦਰਦ ਨਹੀਂ ਹੋ ਸਕਦਾ। ਇਹਨੇ ਤੇ ਪੰਜਾਬ ਨੂੰ ਲੁਟਾ ਦਿੱਤਾ, ਕਸਰ ਪਹਿਲਿਆਂ ਨੇ ਵੀ ਨਹੀਂ ਛੱਡੀ। ਤੁਸੀਂ ਕਹੋਗੇ ਵੀ ਇਹ ਲੁੱਟ ਰਹੇ ਨੇ ਤੇ ਪਹਿਲਿਆਂ ਨੇ ਤੇ ਚੰਗਾ ਕੀਤਾ ਨਾ ਤਾਂ ਅਕਾਲੀਆਂ ਨੇ, ਮੈਂ ਉਹਨਾਂ ਨੂੰ ਅਕਾਲੀ ਨਹੀਂ ਕਹਿੰਦਾ, ਉਹਨਾਂ ਨੂੰ ਕਾਲੀਏ ਕਹਿੰਦਾ, ਵੀ ਨਾ ਤਾਂ ਉਹਨਾਂ ਨੇ ਅਕਾਲੀ ਉਸ ਜਿਹੜਾ ਅਕਾਲ ਪੁਰਖ ਨੂੰ ਮੰਨਣ ਵਾਲਾ, ਤੇ ਉਹ ਤਾਂ ਹੋ ਗਏ ਇੱਕ ਬੰਦੇ ਦੇ ਇਸ ਟਾਈਮ ਤੇ ਜਿਹੜੇ ਬਾਦਲਾਂ ਨਾਲ ਜਿਹੜੇ ਚੱਲ ਰਹੇ ਨੇ। ਤੇ ਲੇਕਿਨ ਇਹ ਸਾਰੇ ਦੇ ਸਾਰੇ ਇੱਕ ਬੰਦੇ ਦੇ ਜਿਹੜੇ ਸੀ ਉਹਦੇ ਪਿੱਛੇ ਚੱਲੇ, ਉਹਦੀ ਸੋਚ ਦੇ ਪਿੱਛੇ ਚੱਲੇ, ਜਿਹਨੇ ਪੰਜਾਬ ਦਾ ਬੇੜਾ ਕਰਤਾ। ਇਸੇ ਤਰ੍ਹਾਂ ਕਾਂਗਰਸ ਪਾਰਟੀ ਆ, ਉਹਨੇ ਵੀ ਜਿਹੜਾ ਨਹੀਂ ਕੀਤਾ। ਸੋ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਗੁਰਪ੍ਰੀਤ ਜੀ, ਇਹ ਸਾਰੀਆਂ ਪੰਜਾਬ ਵਿਰੋਧੀ ਨੇ ਤੇ ਇਹ ਸਾਨੂੰ ਪੰਜਾਬ ਨੂੰ ਉਹ ਸੈਂਟਰ ਦੀ ਨੀਤੀ ਦੇ ਉੱਤੇ, ਕੇਂਦਰ ਦੀ ਨੀਤੀ ਦੇ ਉੱਤੇ ਚੱਲਦੇ ਹੋਏ ਸਾਨੂੰ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ ਵੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੇਂਦਰ ਸਰਕਾਰ ਦੇ ਖਿਲਾਫ ਬੋਲ ਨਾ ਸਕਣ।
ਠੀਕ ਹੈ ਜੀ।